ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਛੇ ਗੁਰਸਿੱਖਾਂ ਦੀ ਹੱਡਬੀਤੀ। ਆ ਇੱਕ ਪਾਠ ਸੁਣਨ ਦੇ ਨਾਲ ਹੀ ਉਹਨਾਂ ਦੇ ਦੁੱਖ, ਰੋਗ, ਕਸ਼ਟ, ਮੁਸੀਬਤਾਂ ਉਸੇ ਵਕਤ ਖਤਮ ਹੋ ਗਈਆਂ। ਕਿਹੜਾ ਪਾਠ ਹੈ ਉਹ ਵੀ ਸ਼ੇਅਰ ਕਰੂੰਗੀ, ਉਹਨਾਂ ਦੀ ਪੂਰੀ ਹੱਡਬੀਤੀ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਨਾਲ ਹੀ ਪੜ੍ਹੇ ਲਿਖੇ ਡਾਕਟਰਾਂ ਦਾ ਪ੍ਰੈਕਟੀਕਲ ਇਸ gurbani ਦੇ ਬਾਰੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਖੁਦ ਡਾਕਟਰਾਂ ਨੇ ਪ੍ਰੈਕਟੀਕਲ ਕਰਕੇ ਦੇਖਿਆ ਇਸ gurbani ਦੇ ਬਾਰੇ, ਜਿਹੜੀ gurbani ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਸੋ ਤੁਸੀਂ ਵੀਡੀਓ ਨੂੰ ਅੱਜ ਸਕਿਪ ਨਹੀਂ ਕਰਨਾ, ਕਿਉਂਕਿ ਅੱਜ ਇਸ ਵੀਡੀਓ ਦੀ ਇੱਕ ਇੱਕ ਗੱਲ ਤੁਹਾਡੀ ਜ਼ਿੰਦਗੀ ਬਦਲ ਦੂਗੀ। ਸੋ ਚਲੋ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਅਹ ਦੇਖੋ ਜੀ, ਜਿਹੜੀ ਮੈਂ ਕਾਫੀ ਵਾਰ ਤੁਹਾਡੇ ਨਾਲ ਵੀਡੀਓ ਦੇ ਵਿੱਚ ਇੱਕ ਚੀਜ਼ ਸ਼ੇਅਰ ਕੀਤੀ ਆ ਕਿ ਜਿਵੇਂ gurbani ਜਪਣ ਦੇ ਨਾਲ ਸਾਨੂੰ ਫਲ ਮਿਲਦਾ, ਜੇ ਆਪਾਂ ਹਰ ਰੋਜ਼ gurbani ਸੁਣਦੇ ਹਾਂ, ਸਰਵਣ ਕਰਦੇ ਹਾਂ, ਉਹਦਾ ਵੀ ਸਾਨੂੰ ਫਲ ਮਿਲਦਾ, ਗੁਰੂ ਸਾਹਿਬ ਤਾਂ ਵੀ ਸਾਡੇ ਤੇ ਕਿਰਪਾ ਕਰ ਦਿੰਦੇ ਨੇ। ਆਪਾਂ ਬਹੁਤ ਸਾਰੀਆਂ ਏਦਾਂ ਦੀਆਂ ਘਟਨਾਵਾਂ ਸੁਣੀਆਂ ਨੇ ਜਿਹਦੇ ਵਿੱਚ ਸਾਨੂੰ ਪਤਾ ਚੱਲਦਾ ਹੈ ਕਿ ਕਿੱਦਾਂ ਕਿਸੇ ਦਾ gurbani ਸੁਣਨ ਦੇ ਨਾਲ ਹੀ ਦੁੱਖ ਰੋਗ ਜਿਹੜਾ ਹੈਗਾ ਉਹ ਖਤਮ ਹੋ ਗਿਆ। ਸੋ ਇੱਦਾਂ ਦੀ ਵੀਡੀਓ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਹੁੰਨੀ ਆ ਕਿਉਂਕਿ ਜਿਹੜਾ ਅੱਜ ਦਾ ਟਾਈਮ ਹੈ ਨਾ, ਅੱਜ ਦੇ ਟਾਈਮ ਦੇ ਵਿੱਚ ਅਸੀਂ ਗੁਰੂ ਸਾਹਿਬ ਤੋਂ ਬਹੁਤ ਜ਼ਿਆਦਾ ਬੇਮੁਖ ਹੋਏ ਪਏ ਆ, ਅਸੀਂ ਬਹੁਤ ਭਟਕ ਰਹੇ ਹਾਂ। ਮੈਂ ਇਹ ਨਹੀਂ ਕਹੂੰਗੀ ਕਿ ਮੈਂ ਤੁਹਾਨੂੰ ਗੁਰੂ ਨਾਲ ਜੋੜ ਸਕਦੀ ਹਾਂ ਜਾਂ ਮੈਂ ਜੋੜ ਰਹੀ ਹਾਂ, ਮੇਰੀ ਕੀ ਔਕਾਤ ਜਾਂ ਕੀ ਹੈਸੀਅਤ ਕਿ ਮੈਂ ਕਿਸੇ ਨੂੰ ਜੋੜਾਂ। ਜੋੜਨ ਵਾਲਾ ਗੁਰੂ ਸਾਹਿਬ ਆਪ ਹੈ, ਸਾਨੂੰ ਤਾਂ ਆਪ ਮਹਾਰਾਜ ਜੀ ਨੇ ਕਿਰਪਾ ਕਰਕੇ ਆਪਣੇ ਚਰਨੀ ਲਾਇਆ। ਪਰ ਹਾਂ, ਜਿਵੇਂ ਹੁਣ ਆਪਾਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਸੀ ਜਾਂ ਆਪਾਂ ਆਪਣੇ ਬੱਚਿਆਂ ਨੂੰ ਕਹਿੰਦੇ ਆ ਵੀ ਚੰਗੀ ਸੰਗਤ ਦੇ ਵਿੱਚ ਬੈਠਿਆ ਕਰੋ, ਚੰਗੀਆਂ ਚੀਜ਼ਾਂ ਸੁਣਿਆ ਕਰੋ, ਤੇ ਉਹਦਾ ਜਿਹੜਾ ਅਸਰ ਆ ਉਹ ਸਾਡੀ ਜ਼ਿੰਦਗੀ ਤੇ ਫਿਰ ਚੰਗਾ ਹੀ ਪੈਂਦਾ। ਸੋ ਇਸੇ ਕਰਕੇ ਮੈਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਆ, ਕਿਉਂਕਿ ਇਹ ਹੁੰਦਾ ਵੀ ਚਲੋ ਜੇ ਅੱਜ ਨਹੀਂ ਨਾ, ਕਈ ਵਾਰੀ ਇਹ ਹੁੰਦਾ ਕੋਈ ਗੁਰਸਿੱਖ ਜਾਂ ਕੋਈ ਮੇਰੀ ਭੈਣ ਵੀਰ ਏਦਾਂ ਦਾ ਹੁੰਦਾ ਜਿਹਦਾ ਜਿਹੜਾ ਨਿਤਨੇਮ ਹੈ ਉਹ ਨਹੀਂ ਸੰਭਲ ਪਾਉਂਦਾ, ਅੰਮ੍ਰਿਤ ਵੇਲਾ ਨਹੀਂ ਸੰਭਲ ਪਾਉਂਦਾ, ਤਾਂ ਆਪਾਂ ਇੱਕ ਕੋਸ਼ਿਸ਼ ਕਰਦੇ ਹਾਂ ਵੀ ਕਈ ਵਾਰੀ ਸੁਣਨ ਦੇ ਨਾਲ ਨਾ ਸਾਡੇ ਦਿਮਾਗ ਵਿੱਚ ਉਹ ਸੋਚ ਹੀ ਪੈਦਾ ਹੋ ਜਾਂਦੀ ਹੈ ਵੀ ਸਾਨੂੰ ਵੀ gurbani ਜਪਣੀ ਚਾਹੀਦੀ ਆ। ਤੇ ਜਦੋਂ ਸੋਚ ਪੈਦਾ ਹੋ ਜਾਂਦੀ ਹੈ ਤਾਂ ਫਿਰ ਕਿਰਪਾ ਤਾਂ ਗੁਰੂ ਸਾਹਿਬ ਆਪ ਹੀ ਕਰ ਦਿੰਦੇ ਨੇ। ਸੋ ਇਸੇ ਕਰਕੇ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਉਸ ਜਿਹੜੇ ਉਹ ਗੁਰਸਿੱਖ ਨੇ ਛੇ, ਉਹਨਾਂ ਦੇ ਹੱਡ ਬੀਤੀ ਦੀ। ਇੱਕ ਵਾਰੀ ਨਾ ਛੇ ਗੁਰਸਿੱਖ ਨੇ ਫੈਸਲਾ ਕੀਤਾ ਵੀ ਆਪਾਂ ਹੇਮਕੁੰਟ ਸਾਹਿਬ ਚੱਲਦੇ ਹਾਂ ਦਰਸ਼ਨ ਕਰਨ ਇਕੱਠੇ ਹੋ ਕੇ। ਤੇ ਜੇ ਚਲੋ ਜੀ ਉਹ ਚਲੇ ਗਏ। ਜਦੋਂ ਰਿਸ਼ੀਕੇਸ਼ ਪਹੁੰਚੇ ਨਾ, ਉੱਥੇ ਜਾ ਕੇ ਉਹ ਛੇ ਦੇ ਵਿੱਚੋਂ ਇੱਕ ਦੇ ਜਾਣੇ ਦੇ ਜਿਹੜਾ ਹੈਗਾ ਪੱਥਰੀ ਦਾ ਦਰਦ ਅਚਾਨਕ ਸ਼ੁਰੂ ਹੋ ਗਿਆ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਉਹਨਾਂ ਨੇ ਉੱਥੇ ਜੋ ਵੀ ਵੀ ਉਹਨੂੰ ਇਲਾਜ ਬਣ ਪਾਉਂਦਾ ਸੀ, ਇੰਜੈਕਸ਼ਨ, ਦਵਾਈ, ਉਹ ਸਭ ਕਰਵਾਇਆ ਵੀ ਉਸ ਤੋਂ ਬਾਅਦ ਉਹਨਾਂ ਨੇ ਅੱਗੇ ਚਾਲੇ ਪਾ ਲਏ। ਉਹਨਾਂ ਨੂੰ ਲੱਗਿਆ ਵੀ ਚਲੋ ਜਦੋਂ ਇਹਦਾ ਅਸਰ ਹੋਵੇਗਾ ਨਾ ਦਵਾਈ ਦਾ, ਵੀ ਇਹਦਾ ਦਰਦ ਟਿਕ ਜਾਵੇਗਾ। ਪਰ ਟਿਕਣ ਦੀ ਬਜਾਏ ਉਹ ਦਰਦ ਹੋਰ ਵੱਧਦਾ ਗਿਆ, ਹੋਰ ਜ਼ਿਆਦਾ ਵੱਧਦਾ ਗਿਆ। ਇੱਦਾਂ ਕਰਦੇ ਕਰਦੇ ਉਹ ਗੋਬਿੰਦ ਘਾਟ ਪਹੁੰਚ ਗਏ। ਉੱਥੇ ਪਹੁੰਚਣ ਤੋਂ ਬਾਅਦ ਫਿਰ ਉਹਨਾਂ ਨੇ ਦੁਬਾਰਾ ਉਹਨੂੰ ਦਵਾਈ ਵਗੈਰਾ ਦਿੱਤੀ, ਗੋਲੀ ਵਗੈਰਾ ਦਿੱਤੀ ਵੀ ਇਹ ਠੀਕ ਹੋ ਜਾਊਗਾ। ਤੇ ਮਨ ਵਿੱਚ ਇੱਕ ਸੋਚ ਵੀ ਚੱਲ ਰਹੀ ਸੀ ਸਾਰਿਆਂ ਦੇ ਵੀ ਕਿੰਨੀ ਖੁਸ਼ੀ ਦੇ ਨਾਲ ਅਸੀਂ ਇਹ ਯਾਤਰਾ ਸ਼ੁਰੂ ਕੀਤੀ ਸੀ, ਸਾਨੂੰ ਕਿੰਨਾ ਚਾਅ ਸੀ ਵੀ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਾਂਗੇ। ਪਰ ਹੁਣ ਲੱਗਦਾ ਵੀ ਇਹ ਸੰਭਵ ਨਹੀਂ, ਕਿਉਂਕਿ ਜੇ ਕੋਈ ਬਿਮਾਰ ਹੋਵੇ ਜਾਂ ਆਪਣੇ ਨਾਲ ਦਾ ਕੋਈ ਢਿੱਲਾ ਹੋਵੇ, ਆਪਾਂ ਤੋਂ ਕਿਸੇ ਦੀ ਤਕਲੀਫ ਹਨਾ ਦੇਖੀ ਵੀ ਨਹੀਂ ਜਾਂਦੀ। ਤੇ ਉਹਨਾਂ ਨੂੰ ਵੀ ਇੱਦਾਂ ਮਹਿਸੂਸ ਹੋ ਰਿਹਾ ਸੀ ਵੀ ਅਸੀਂ ਹੁਣ ਜਿੰਨੀ ਖੁਸ਼ੀ ਨਾਲ, ਜਿੰਨੇ ਉਤਸ਼ਾਹ ਦੇ ਨਾਲ ਅਸੀਂ ਦਰਸ਼ਨ ਕਰਨੇ ਸੀ, ਵੀ ਸ਼ਾਇਦ ਹੁਣ ਉਹ ਨਾ ਹੋ ਪਾਵੇ। ਉਹ ਮਨ ਵਿੱਚ ਉਹ ਪਛਤਾਵਾ ਸੀ, ਸੋਚ ਵਿੱਚ ਉਹ ਫੁਰਨਾ ਸੀ ਉਹਨਾਂ ਦੇ। ਤਾਂ ਇੱਦਾਂ ਉੱਥੋਂ ਦਵਾਈ ਲੈ ਕੇ ਉਹ ਤੁਰ ਪਏ, ਅੱਗੇ ਉਹ ਗੋਬਿੰਦ ਧਾਮ ਪਹੁੰਚੇ। ਜਦੋਂ ਗੋਬਿੰਦ ਧਾਮ ਪਹੁੰਚੇ ਨਾ, ਤਾਂ ਉੱਥੇ ਵੀ ਉਹਦਾ ਉਹੀ ਹਾਲ ਸੀ। ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ ਉਹ ਸਾਰੇ ਰਾਹ ਉਲਟੀਆਂ ਕਰਦਾ ਗਿਆ। ਤਾਂ ਗੋਬਿੰਦ ਧਾਮ ਜਾ ਕੇ ਉਹਨਾਂ ਨੇ ਸੋਚਿਆ, ਉਹਨਾਂ ਵਿੱਚੋਂ ਇੱਕ ਦੇ ਮਨ ਵਿੱਚ ਖਿਆਲ ਆਇਆ ਵੀ ਆਪਾਂ ਹਮੇਸ਼ਾ ਸੁਣਦੇ ਹਾਂ ਵੀ ਜਦੋਂ ਕੀਰਤਨ ਸੁਣਦੇ ਹਾਂ ਜਾਂ ਆਪਾਂ ਜਦੋਂ ਜਿਹੜੇ ਆਪਣੇ ਸੰਤ ਮਹਾਂਪੁਰਸ਼ ਹੁੰਦੇ ਆ ਉਹਨਾਂ ਤੋਂ ਵੀ ਸੁਣਦੇ ਹਾਂ। ਹੁਣ ਜਿਹੜੀ gurbani ਦਾ ਮੈਂ ਨਾਮ ਲੈਣ ਲੱਗੀ ਹਾਂ, ਤੁਸੀਂ ਵੀਡੀਓ ਨਾ ਸਕਿਪ ਕਰਿਓ, ਉਸ ਤੋਂ ਬਾਅਦ ਮੈਂ ਡਾਕਟਰਾਂ ਦਾ ਪ੍ਰੈਕਟੀਕਲ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਉਹਨਾਂ ਚੋਂ ਇੱਕ ਨੇ ਸੋਚਿਆ ਵੀ ਮੈਂ ਹਮੇਸ਼ਾ ਸੁਣਦਾ ਵੀ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਹੈ ਨਾ, ਉਹ ਸਿਰਫ ਸਾਡੇ ਮਨ ਦੇ ਰੋਗ ਨਹੀਂ ਬਲਕਿ ਤਨ ਦੇ ਰੋਗ ਵੀ ਖਤਮ ਕਰਦਾ, ਠੀਕ ਆ। ਤਾਂ ਉਹਨੇ ਸੋਚਿਆ ਵੀ ਕਿਉਂ ਨਾ, ਉਹਨਾਂ ਨੇ ਬਾਕੀਆਂ ਨੂੰ ਕਿਹਾ, ਚਾਰ ਜਾਣਿਆਂ ਨੂੰ, ਪੰਜਵੇਂ ਨੇ ਵੀ ਕਿਉਂ ਨਾ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰੀਏ, ਵੀ ਆਪਾਂ ਹਮੇਸ਼ਾ ਸੁਣਦੇ ਹਾਂ ਵੀ ਗੁਰੂ ਦੀ ਬਾਣੀ ਜਿਹੜੀ ਆ ਉਹ ਤਨ ਤੇ ਮਨ ਦੋਨਾਂ ਦੇ ਰੋਗ ਖਤਮ ਕਰਦੀ ਆ।
ਦੇਖੋ ਜੀ, ਸਭ ਤੋਂ ਵੱਡੀ ਚੀਜ਼ ਹੁੰਦੀ ਆ ਵਿਸ਼ਵਾਸ, ਭਾਵਨਾ, ਤੁਹਾਡੀ ਭਾਵਨਾ ਕਿੰਨੀ ਪੱਕੀ ਆ। ਉਹਨਾਂ ਨੇ ਪੂਰੀ ਭਾਵਨਾ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ, ਪੂਰਾ ਯਕੀਨ ਮਨ ਵਿੱਚ ਰੱਖ ਕੇ ਵੀ ਹਾਂ ਗੁਰੂ ਸਾਹਿਬ ਜੀ ਇਹਦਾ ਜਿਹੜਾ ਕਸ਼ਟ ਹੈ ਉਹਨੂੰ ਖਤਮ ਜ਼ਰੂਰ ਕਰਨਗੇ। ਤਾਂ ਉਹਨਾਂ ਨੇ ਕੀਤਾ, ਪੰਜਾਂ ਜਾਣਿਆਂ ਨੇ ਨਾ ਐਂਦਾ ਗੋਲ ਚੱਕਰ ਦੇ ਵਿੱਚ ਚੌਂਕੜੇ ਮਾਰ ਕੇ ਬਹਿ ਗਏ। ਜਿਹੜਾ ਛੇਵਾਂ ਸੀ ਜਿਹਦੇ ਦਰਦ ਹੁੰਦਾ ਸੀ, ਉਹਨੂੰ ਕਿਹਾ ਵੀ ਤੂੰ ਸਾਡੇ ਵਿਚਾਲੇ ਬਹਿ ਜਾ, ਜੇ ਤਾਂ ਤੂੰ ਪਾਠ ਕਰ ਸਕਦਾ ਤਾਂ ਤਾਂ ਨਾਲ ਨਾਲ ਤੂੰ ਵੀ ਸਰਵਣ ਜ਼ਰੂਰ ਕਰੀਂ, ਤੇ ਜੇ ਤੂੰ ਨਹੀਂ ਵੀ ਕਰ ਸਕਦਾ ਨਾ ਵੀ ਦਰਦ ਦੇ ਕਾਰਨ, ਤਾਂ ਤੂੰ ਸੁਣੀਂ ਜ਼ਰੂਰ। ਤੇ ਦੇਖੋ ਜੀ, ਜੇ gurbani ਆਪਾਂ ਸਿਰਫ ਜਪਦੇ ਹਾਂ ਤੇ ਜਪਣ ਦੇ ਨਾਲ ਨਾਲ ਜੇ ਸੁਣਦੇ ਵੀ ਆ ਨਾ, ਜਿਵੇਂ ਆਪਾਂ ਪੂਰਾ ਧਿਆਨ ਟਿਕਾ ਕੇ ਸੁਣਦੇ ਹਾਂ, ਇਹ ਨਹੀਂ ਵੀ ਕੰਨਾਂ ਨੂੰ ਤਾਂ ਸੁਣ ਰਿਹਾ ਲੇਕਿਨ ਧਿਆਨ ਕਿਤੇ ਹੋਰ ਫਿਰਦਾ, ਨਹੀਂ, ਪੂਰੀ ਇਕਾਗਰਤਾ ਦੇ ਨਾਲ ਉਹਨੂੰ ਸੁਣਦੇ ਆ ਨਾ, ਤਾਂ ਵੀ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਆ। ਸੋ ਇਹੀ ਚੀਜ਼ ਹੋਈ ਉਸ ਇੱਕ ਛੇਵੇਂ ਗੁਰਸਿੱਖ ਦੇ ਨਾਲ। ਜਦੋਂ ਉਹਨਾਂ ਨੇ ਪੰਜ ਜਾਣਿਆਂ ਨੇ gurbani ਜਪਣੀ ਸ਼ੁਰੂ ਕਰੀ, ਕਰਦੇ ਕਰਦੇ ਉਹਨਾਂ ਨੇ ਉਸ ਤੋਂ ਬਾਅਦ ਪੂਰੀ gurbani ਜਪੀ ਸੁਖਮਨੀ ਸਾਹਿਬ ਦੀ, ਉਸ ਤੋਂ ਬਾਅਦ ਅਰਦਾਸ ਕੀਤੀ। ਤੁਸੀਂ ਯਕੀਨ ਨਹੀਂ ਕਰਨਾ, ਉਹਨਾਂ ਦੇ ਇਹ ਅੱਖੀਂ ਦੇਖਿਆ ਮਹਿਸੂਸ ਕੀਤੀ ਹੋਈ ਚੀਜ਼ ਹੈ ਵੀ ਉਹ ਜਿਹੜਾ ਜਿਹੜਾ ਗੁਰਸਿੱਖ ਸੀ ਉਹ ਇੰਨੇ ਕਸ਼ਟ ਵਿੱਚ ਸੀ, ਇੰਨੇ ਦੁੱਖ ਵਿੱਚ ਸੀ, ਜਿਹਨੂੰ ਦਵਾਈ ਇੰਜੈਕਸ਼ਨ ਦਾ ਕੋਈ ਅਸਰ ਨਹੀਂ ਹੋਇਆ, ਜਿਹੜਾ ਸਾਰੇ ਰਾਹ ਉਲਟੀਆਂ ਕਰਦਾ ਆਇਆ, ਤੇ ਉਹਦੇ ਨਾਲ ਥੋੜ੍ਹੀ ਜਿਹੀ ਉਹਨੂੰ ਫਰਕ ਮਹਿਸੂਸ ਹੋਇਆ, ਰਿਲੀਫ ਹੋਈ, ਜਿਵੇਂ ਆਪਾਂ ਕਹਿੰਦੇ ਹਾਂ ਆਰਾਮ ਮਿਲਿਆ। ਤੇ ਚਲੋ ਉਹਨਾਂ ਨੇ ਉਹ gurbani ਜਪਣ ਤੋਂ ਬਾਅਦ ਜਦੋਂ ਉਹਨਾਂ ਨੇ ਅੱਗੇ ਨੂੰ ਚਾਲੇ ਪਾ ਲਏ ਹੇਮਕੁੰਟ ਸਾਹਿਬ ਨੂੰ, ਤਾਂ ਥੋੜ੍ਹੀ ਦੂਰ ਤੱਕ ਜਾ ਕੇ ਜਿਹੜਾ ਉਹਦਾ ਦਰਦ ਆ ਬਿਲਕੁਲ ਖਤਮ ਹੋ ਗਿਆ। ਤੇ ਫਿਰ ਜਿਹੜਾ ਇੰਨੇ ਰਾਹ 'ਚ ਰੋਂਦੇ ਕੁਰਲਾਉਂਦੇ ਦੁੱਖ ਨਾਲ ਵੀ ਆਪਾਂ ਕਹਿੰਦੇ ਹਾਂ ਤਕਲੀਫ ਮਹਿਸੂਸ ਕਰਦੇ ਆਉਂਦਾ ਸੀ ਨਾ, ਉਹ ਖੁਸ਼ੀ-ਖੁਸ਼ੀ ਗਿਆ, ਦਰਸ਼ਨ ਕੀਤੇ ਉਹਨਾਂ ਨੇ, ਖੁਸ਼ੀ-ਖੁਸ਼ੀ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਖੁਸ਼ੀ-ਖੁਸ਼ੀ ਉਹ ਘਰ ਵਾਪਸ ਆਏ। ਠੀਕ ਹੈ ਜੀ, ਜਿੰਨੇ ਦਿਨ ਉੱਥੇ ਰਹਿਣਾ ਸੀ ਉਹਨਾਂ ਨੇ ਉੱਥੇ ਰਹੇ, ਸੇਵਾ ਕੀਤੀ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਉਸ ਦੌਰਾਨ ਉਹਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਆਇਆ। ਜਿਸ ਦਿਨ ਉਹ ਘਰੇ ਪਹੁੰਚ ਗਏ, ਉਸ ਤੋਂ ਦੋ ਦਿਨ ਬਾਅਦ ਜਾ ਕੇ ਉਹਦੇ ਉਹ ਦਰਦ ਸ਼ੁਰੂ ਹੋਇਆ। ਦੇਖੋ ਜੀ, gurbani ਦੇ ਵਿੱਚ ਆਪਾਂ ਨੂੰ ਇਹ ਨਹੀਂ ਕਿਹਾ ਜਾਂਦਾ ਵੀ ਸਾਨੂੰ ਕਸ਼ਟ ਨਹੀਂ ਆਉਂਦਾ ਜਾਂ ਦੁੱਖ ਨਹੀਂ ਆਉਂਦੇ, ਪਰ ਹਾਂ ਸਾਨੂੰ ਇੱਕ ਅਲੱਗ ਜਿਹੀ ਹਿੰਮਤ, ਅਲੱਗ ਜਿਹੀ ਤਾਕਤ ਮਿਲ ਜਾਂਦੀ ਆ ਉਹਨਾਂ ਦੁੱਖਾਂ ਨਾਲ ਲੜਨ ਦੀ, ਉਹਨਾਂ ਕਸ਼ਟਾਂ ਨਾਲ ਲੜਨ ਦੀ ਤੇ ਉਹਨਾਂ ਦੁੱਖਾਂ ਵਿੱਚੋਂ ਨਿਕਲਣ ਦੀ। ਜੇ ਮੰਨ ਲਓ ਆਪਾਂ ਨੂੰ ਵੈਸੇ ਨਾਰਮਲ ਕੋਈ ਦੁੱਖ ਹੈ ਤੇ ਆਪਾਂ ਉਹਦੇ ਵਿੱਚ ਦੁਖੀ ਹੋ ਕੇ ਹੋਰ ਜ਼ਿਆਦਾ ਦੁਖੀ ਹੋ ਜਾਂਦੇ ਹਾਂ, ਪਰ ਜੇ ਆਪਾਂ gurbani ਦਾ ਸਹਾਰਾ ਲਿੱਤਾ ਹੋਇਆ ਨਾ, ਤਾਂ ਦੁੱਖ ਦੇ ਵਿੱਚ ਵੀ ਆਪਾਂ ਚੜ੍ਹਦੀ ਕਲਾ ਦੀ ਸੋਚ ਰੱਖਦੇ ਹਾਂ ਤੇ ਆਪਾਂ ਖੁਸ਼ੀ-ਖੁਸ਼ੀ ਜਿਹੜਾ ਹੈਗਾ ਉਹ ਦੁੱਖ ਵਿੱਚੋਂ ਬਾਹਰ ਆ ਜਾਂਦੇ ਹਾਂ। ਹੁਣ ਇਸੇ gurbani ਬਾਰੇ, ਸੁਖਮਨੀ ਸਾਹਿਬ ਜੀ ਦੀ ਬਾਣੀ ਜਿਹੜੀ, ਇਹਦੇ ਬਾਰੇ ਨਾ ਕੁਝ ਡਾਕਟਰਾਂ ਨੇ ਵੀ ਪ੍ਰੈਕਟੀਕਲ ਕੀਤਾ। ਤੁਸੀਂ ਸੁਣਿਆ ਹੋਣਾ ਗੁਰੂ ਨਾਨਕ ਜਿਹੜੀ ਯੂਨੀਵਰਸਿਟੀ ਆ ਇੱਧਰ ਤਰਨ ਤਾਰਨ ਕੰਨੀ, ਤਾਂ ਉਹਨਾਂ ਦੇ ਡਾਕਟਰਾਂ ਨੇ ਕੀ ਕੀਤਾ, ਪੜ੍ਹੇ ਲਿਖੇ ਡਾਕਟਰ, ਦੇਖੋ ਪੜ੍ਹੇ ਲਿਖਿਆ ਬੰਦਾ ਜਿਹੜਾ ਹੁੰਦਾ ਨਾ ਗੁਰੂ ਸਾਹਿਬ ਤੇ ਛੇਤੀ ਯਕੀਨ ਨਹੀਂ ਕਰ ਪਾਉਂਦਾ, ਜਾਣੀ ਕਿ ਉਹ ਸਾਇੰਸ ਤੇ ਜ਼ਿਆਦਾ ਬਲੀਵ ਕਰਦੇ ਹੁੰਦੇ ਆ ਹਨਾ, ਉਹ ਧਾਰਮਿਕ ਚੀਜ਼ਾਂ ਤੇ ਘੱਟ ਬਲੀਵ ਕਰਦੇ ਆ। ਪਰ ਉਹਨਾਂ ਨੇ ਪ੍ਰੈਕਟੀਕਲ ਕਰਕੇ ਦੇਖਿਆ, ਜਦੋਂ ਲੋਕਾਂ ਨੇ ਇਹ ਕਿਹਾ ਵੀ ਜੀ ਅਸੀਂ ਪਾਠ ਕਰਨਾ ਇੱਦਾਂ ਠੀਕ ਹੋ ਗਏ, ਕਿਉਂਕਿ ਇੱਕ ਉੱਥੇ ਹਸਪੀਟਲ ਵੀ ਹੈ, ਮੈਂ ਉਹਨਾਂ ਦਾ ਨਾਮ ਨਹੀਂ ਲਊਂਗੀ, ਤੇ ਉਸ ਹਸਪੀਟਲ ਦੇ ਵਿੱਚ ਦਵਾਈ ਦੇ ਨਾਲ ਨਾਲ ਸਵੇਰੇ ਤੇ ਸ਼ਾਮ ਸੁਖਮਨੀ ਸਾਹਿਬ ਜੀ ਦਾ ਪਾਠ ਸਰਵਣ ਕਰਾਇਆ ਜਾਂਦਾ, ਸਪੀਕਰ ਲੱਗੇ ਹੋਏ ਨੇ।
ਤੇ ਦਵਾਈ ਦੇ ਨਾਲ ਨਾਲ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਤੇ ਜਿਹੜੀਆਂ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਦੇ ਵਿੱਚੋਂ ਲੋਕ ਜਿਹੜਾ ਹੈਗਾ ਲੜ ਕੇ ਬਾਹਰ ਨਿਕਲਦੇ ਨੇ। ਸੋ ਇਸੇ ਤਰੀਕੇ ਕਾਰਨ ਉਹਨਾਂ ਨੇ ਆਪਣੇ ਯਕੀਨ ਨੂੰ ਹੋਰ ਪੱਕਾ ਕਰਨ ਵਾਸਤੇ ਨਾ ਉਹਨਾਂ ਨੇ ਕੀ ਕੀਤਾ, ਕੈਂਪ ਲਾਉਂਦੇ ਹੁੰਦੇ ਸੀ ਉਹ ਡਾਕਟਰ, ਠੀਕ ਆ। ਉਹਨਾਂ ਨੇ ਕੈਂਪ ਲਾਇਆ। ਪਹਿਲਾਂ ਉਹਨਾਂ ਨੇ ਜਦੋਂ ਜਿਹੜਾ ਵੀ ਬੰਦਾ ਆਉਂਦਾ ਸੀ ਨਾ ਉਹਨਾਂ ਕੋਲੇ ਚੈੱਕਅਪ ਕਰਾਉਣ ਲਈ, ਪਹਿਲਾਂ ਉਹਨਾਂ ਨਾਲ ਚੈੱਕਅਪ ਕਰਨਾ। ਕੈਂਪ ਉਹ ਕਿਸ ਚੀਜ਼ ਦਾ ਲਾਉਂਦੇ ਹੁੰਦੇ ਸੀਗੇ? gurbani ਦਾ ਕੈਂਪ, ਠੀਕ ਹੈ, gurbani, ਕਿਉਂਕਿ ਉਹਨਾਂ ਨੇ ਪ੍ਰੈਕਟੀਕਲ ਦੇਖਣਾ ਸੀ। ਤਾਂ ਉਹਨਾਂ ਨੇ ਕੀਤਾ ਬਾਹਰ ਨਾ ਟੇਬਲ ਲਾ ਲੈਣਾ, ਕੁਰਸੀ ਲਾਣਾ, ਵੀ ਜਿਹੜਾ ਵੀ ਬੰਦਾ ਆਉਂਦਾ ਉਹਦਾ ਬੀਪੀ ਚੈੱਕ ਕਰਨਾ। ਜੇ ਮੰਨ ਲਓ ਕਿਸੇ ਦਾ ਬੀਪੀ ਹਾਈ ਹੁੰਦਾ ਸੀ ਹਨਾ, ਤਾਂ ਉਹ ਉਹਨਾਂ ਨੂੰ ਅੰਦਰ ਭੇਜ ਦਿੰਦੇ। ਜਦੋਂ ਸਾਰਾ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਉਹ ਲੋਕ ਸਰਵਣ ਕਰਦੇ, ਨਾਲ ਨਾਲ ਜਪਦੇ ਵੀ, ਅਰਦਾਸ ਹੁੰਦੀ, ਉਸ ਤੋਂ ਬਾਅਦ ਜਦੋਂ ਵਾਪਸ ਉਹ ਬਾਹਰ ਆਉਂਦੇ, ਉਹ ਫਿਰ ਉਹਨਾਂ ਦਾ ਬੀਪੀ ਚੈੱਕ ਕਰਦੇ ਤੇ ਫਿਰ ਉਹਨਾਂ ਦਾ ਬੀਪੀ ਜਿਹੜਾ ਹੁੰਦਾ ਸੀ ਨਾਰਮਲ ਹੁੰਦਾ ਸੀ। ਇਹ ਚੀਜ਼ਾਂ ਉਹਨਾਂ ਨੇ ਪ੍ਰੈਕਟੀਕਲ ਕਰਕੇ ਦੇਖੀਆਂ ਤੇ ਇਹ ਉਹਨਾਂ ਦਾ ਪੜ੍ਹੇ ਲਿਖੇ ਡਾਕਟਰਾਂ ਦਾ ਦਾਅਵਾ ਹੈ ਵੀ ਸੁਖਮਨੀ ਸਾਹਿਬ ਦਾ ਪਾਠ ਨਾ ਸਿਰਫ ਕਰਨ ਦੇ ਨਾਲ ਬਲਕਿ ਸੁਣਨ ਦੇ ਨਾਲ ਵੀ ਕਿਰਪਾ ਹੁੰਦੀ ਹੈ। ਪਰ ਸ਼ਰਤ ਬਸ ਇਹ ਹੈ ਵੀ ਪੂਰੀ ਇਕਾਗਰਤਾ ਦੇ ਨਾਲ, ਪੂਰੀ ਮਨ ਦੇ ਵਿਸ਼ਵਾਸ, ਸ਼ਰਧਾ ਭਾਵਨਾ ਦੇ ਨਾਲ ਆਪਾਂ ਇਹਨੂੰ ਸੁਣਨਾ ਹੈ। ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਇਹ ਵੀਡੀਓ ਹੈ ਇਹਦੇ ਨਾਲ ਤੁਹਾਡਾ ਗੁਰੂ ਸਾਹਿਬ ਤੇ ਵਿਸ਼ਵਾਸ ਹੋਰ ਪੱਕਾ ਹੋ ਗਿਆ ਹੋ ਗਿਆ ਹੋਊਗਾ। ਸੌਰੀ, ਮਾਫ ਕਰਨਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਵੀ ਕਰਦੇ ਹਾਂ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।